ਬੀਤੀ ਸ਼ਾਮ ਬਠਿੰਡਾ ਦੇ ਮੁਕਤਸਰ ਰੋਡ ਤੇ ਪਿੰਡ ਦਿਉਣ ਦੇ ਨੇੜੇ ਇੱਕ ਚਲਦੀ ਥਾਰ ਗੱਡੀ ਨੂੰ ਲੱਗੀ ਭਿਆਨਕ ਅੱਗ। ਕਾਫੀ ਦੇਰ ਬਾਅਦ ਪਹੁੰਚੀ ਫਾਇਰ ਬ੍ਰਿਗੇਡ ਤੇ ਰੋਸ ਜਤਾਉਂਦੇ ਹੋਏ ਪਿੰਡ ਵਾਲਿਆਂ ਵੱਲੋਂ ਕੀਤੀ ਗਈ ਸੜਕ ਜਾਮ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਘਟਨਾ ਦੀਆਂ, ਜੋ ਕਿ ਬੀਤੀ ਸ਼ਾਮ ਬਠਿੰਡਾ ਦੇ ਪਿੰਡ ਬੁਰਜ ਮਹਿਮਾ ਦੇ ਨੇੜੇ ਹੋਈ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਚਲਦੀ ਥਾਰ ਗੱਡੀ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਤੁਰੰਤ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਅਤੇ ਫਾਇਰ ਬ੍ਰਿਗੇਡ ਕਾਫੀ ਦੇਰ ਬਾਅਦ ਪਹੁੰਚੀ, ਅਜਿਹਾ ਲੋਕਾਂ ਨੇ ਦੋਸ਼ ਲਗਾਇਆ ਹੈ, ਜਿਸ ਦੇ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਸੜਕ ਜਾਮ ਕਰਕੇ ਆਪਣਾ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਅਤੇ ਮੌਕੇ ਤੇ ਪੁਲਿਸ ਦੇ ਆਲਾ ਅਧਿਕਾਰੀ ਵੀ ਪਹੁੰਚੇ ਅਤੇ ਕੜੀ ਮੁਸ਼ੱਕਤ ਤੋਂ ਬਾਅਦ ਜਾਮ ਨੂੰ ਖੁਲਵਾਇਆ ਗਿਆ। ਦੂਜੇ ਪਾਸੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੇ ਵੱਲੋਂ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਗਿਆ ਕਿ ਉਹਨਾਂ ਦੀ ਗੱਡੀ 17 ਮਿੰਟਾਂ ਦੇ ਵਿੱਚ ਘਟਨਾ ਸਥਲ ਤੇ ਪਹੁੰਚ ਗਈ ਸੀ ਅਤੇ ਇਹ ਦੋਸ਼ ਬੇਬੁਨਿਆਦ ਹਨ ਅਤੇ ਖੁਦ ਉਹਨਾਂ ਦੇ ਹੀ ਕਰਮਚਾਰੀਆਂ ਦੀ ਕੁੱਟਮਾਰ ਵੀ ਕੀਤੀ ਗਈ ਹੈ।
ਕਾਰਨ ਬਾਈ ਜੀ, ਅੱਗ ਲੱਗ ਗਈ ਗੱਡੀ ਨੂੰ, ਬੱਚੇ ਆਈ ਜਾਂਦੇ ਸੀ, ਮੇਰੇ ਬੇਟੇ ਸੀਗੇ।
ਠੀਕ ਹੈ ਜੀ।
ਜਦੋਂ ਅੱਗ ਲੱਗ ਗਈ, ਇਹਨਾਂ ਨੇ ਸਾਨੂੰ ਫੋਨ ਕਰਿਆ ਬੇਟਿਆਂ ਨੇ।
ਠੀਕ ਹੈ।
ਮੇਰਾ ਇੱਕ ਬੇਟਾ ਗੱਡੀ ਲੈ ਕੇ ਅੰਦਰੋਂ ਅੱਗੋਂ ਭੱਜਿਆ।
ਕਿਹੜਾ ਪਿੰਡ ਕਿਹੜਾ ਬਾਈ ਜੀ ਆਪਣਾ?
ਖਿਰੀ ਨਾਲ ਸਿੰਗਲਾ ਪਿੰਡ ਆ, ਬੁਰਜ ਦੇ ਅੱਡੇ ਤੇ ਹੈਗੀ ਆ ਇਹ।
ਠੀਕ ਹੈ।
ਮੇਰਾ ਬੇਟਾ ਇੱਕ ਗੱਡੀ ਲੈ ਕੇ ਭੱਜਿਆ, ਮੈਂ ਕਿਹਾ ਵੀ ਇੱਕ ਕਹੀ ਲੈ ਜਾ, ਇੱਕ ਬਾਲਟੀ ਲੈ ਜਾ ਕੋਈ, ਉਹਨੇ ਰੱਖ ਲਈ ਗੱਡੀ ਚਲਾ ਭੱਜਿਆ। ਉਸ ਤੋਂ ਬਾਅਦ ਉਹਨੇ ਮੈਨੂੰ ਕਿਹਾ, ਪਾਪਾ ਜੀ, ਅੱਗ ਜ਼ਿਆਦਾ ਵੱਧ ਗਈ, ਛੇਤੀ ਆਓ। ਫਿਰ ਮੈਂ ਪੰਪ ਵਾਲੇ ਨੂੰ ਕਿਹਾ, ਯਾਰ ਤੁਸੀਂ ਸਿਲੰਡਰ ਚੱਕੋ। ਮਗਰੇ ਗੱਡੀ ਲੈ ਕੇ ਮੈਂ ਆ ਗਿਆ।
ਠੀਕ ਹੈ।
ਮਗਰੇ ਜੋ ਗੱਡੀ ਲੈ ਕੇ ਸਿਲੰਡਰ ਲੈ ਕੇ ਆਇਆ, ਉਦੋਂ ਨੂੰ ਅੱਗ ਇੰਨੀ ਕੁ ਤੇਜ਼ ਹੋ ਗਈ ਸੀ ਵੀ ਅੱਗ ਬੁਝ ਨਹੀਂ ਸਕਦੀ।
ਠੀਕ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ 55 ਮਿੰਟਾਂ ਬਾਅਦ ਫਾਇਰ ਬ੍ਰਿਗੇਡ ਆਈ ਇਹਨਾਂ ਦੀ, ਜਦੋਂ ਫੋਨ ਕਰਿਆ। ਇਹ ਭੰਡ ਸਰਕਾਰ ਦੀ ਇੱਕ ਬਹੁਤ ਵੱਡੀ ਮਿਹਨਤ ਹੈ, ਜਿਹੜੀ ਕਹਿੰਦਾ ਹੁੰਦਾ ਸੀਗਾ ਬਦਲਾਅ, ਬਦਲਾਅ, ਬਦਲਾਅ। 55 ਮਿੰਟਾਂ ਬਾਅਦ ਬਠਿੰਡਿਓਂ ਜਿਹੜੀ 15 ਤੋਂ 17, 12 ਮਿੰਟਾਂ ਚ ਆ ਸਕਦੀ ਸੀ, 55 ਮਿੰਟਾਂ ਚ ਆਈ ਹੈ। ਇਹ ਭੰਡ ਸਰਕਾਰ ਦੀ ਇਹ ਅੱਗ ਬੁਝਾਉਣ ਵਾਲੀ ਫਾਇਰ ਬ੍ਰਿਗੇਡ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਜਾਨੀ ਨੁਕਸਾਨ ਤੋਂ ਬਚ ਗਿਆ, ਪ੍ਰਮਾਤਮਾ ਦੀ ਮਿਹਰ ਹੈ, ਸੱਚੇ ਪਾਤਸ਼ਾਹ ਦੀ ਮਿਹਰ ਹੈ।
ਠੀਕ ਹੈ ਜੀ, ਠੀਕ ਹੈ।
ਪਰ ਰੌਲਾ ਇਹ ਹੈ ਵੀ ਜਿਹੜਾ ਕਹਿੰਦਾ ਸੀ ਮੈਂ ਬਦਲਾਅ ਕਰੂੰ, ਮੈਂ ਬਦਲਾਅ ਕਰੂੰ, ਅਕਾਲੀਆਂ ਨੂੰ ਭੰਡਦਾ ਸੀ, ਕਾਂਗਰਸ ਨੂੰ ਭੰਡਦਾ ਸੀ, ਸਾਰਿਆਂ ਨੂੰ ਭੰਡਦਾ ਸੀ। ਹੁਣ ਤੇਰੇ ਬਦਲਾਅ 'ਚ ਕੀ ਫਰਕ ਆ ਓਏ? ਓਏ ਭਗਵੰਤ ਮਾਨ, ਓ ਸੁਣ ਲਾ ਮੇਰੀ ਵੀ ਗੱਲ, ਮੇਰੇ ਜੇ ਪੁੱਤ ਕਿਤੇ ਵਿੱਚ ਹੁੰਦੇ, ਜੇ ਅੱਜ ਕਿਤੇ ਮੱਚ ਜਾਂਦੇ, ਓ ਤੈਥੋਂ ਦੱਲਿਆ ਅਸੀਂ ਕੀ ਲੈਣਾ ਸੀ? ਓ ਵੱਡਿਆ ਭਗਵੰਤ ਮਾਨ, ਓ ਵੱਡਿਆ ਬਦਲਾਅ ਵਾਲਿਆ।
ਚਲੋ।
ਕੰਪਲੇਂਟ ਦੇਣਗੇ ਤੇ ਕਾਰਵਾਈ ਕਰਾਂਗੇ, ਜਿਹੜੀ ਕੋਈ ਦੇਣਗੇ।
ਠੀਕ ਹੈ ਜੀ।
ਵੈਰੀਫਾਈ ਕਰਾਂਗੇ ਵੀ ਲੇਟ ਕਿਉਂ ਆਇਆ, ਜਿਹੜਾ ਕੋਈ ਬਦਕਲਾਮੀ ਕੀਤੀ ਤੇ ਕਾਰਵਾਈ ਕਰਾਂਗੇ।
ਠੀਕ ਹੈ, ਠੀਕ ਹੈ ਜੀ।
ਕੋਈ ਲਿਖਾਂਗੇ।
ਹਾਂ, ਗੱਡੀ ਰਪਟ ਪਾ ਦਿਆਂਗੇ।
ਠੀਕ ਹੈ ਸਰ, ਧੰਨਵਾਦ।
ਸਾਨੂੰ ਜੀ 7:37 ਮਿੰਟ ਤੇ ਕਾਲ ਆਈ ਕਿ ਮੁਕਤਸਰ ਰੋਡ ਤੇ ਪਿੰਡ ਬੁਰਜ ਮਹਿਮਾ ਦੇ ਨੇੜੇ ਤੇ ਇੱਕ ਥਾਰ ਗੱਡੀ ਨੂੰ ਅੱਗ ਲੱਗੀ ਹੋਈ ਹੈ।
ਜੀ।
ਅਸੀਂ ਮੌਕੇ ਤੇ ਜਦੋਂ ਕਾਲ ਸੁਣੀ, ਅਸੀਂ ਨਾਲ ਦੀ ਨਾਲ ਆਪਣੀ ਗੱਡੀ ਟਰਨ ਆਊਟ ਕਰਤੀ ਸਿਰਫ 1 ਮਿੰਟ ਦੇ ਵਿੱਚ ਵਿੱਚ। ਗੱਡੀ ਟਰਨ ਆਊਟ ਤੋਂ ਬਾਅਦ ਸਾਡੀ ਗੱਡੀ ਉੱਥੇ ਲਗਭਗ 18 ਮਿੰਟਾਂ ਦੇ ਵਿੱਚ ਪਹੁੰਚ ਗਈ। 18 ਮਿੰਟਾਂ ਦੇ ਵਿੱਚ ਪਹੁੰਚ ਕੇ ਅਸੀਂ ਉਸ ਅੱਗ ਤੇ ਕਾਬੂ ਪਾਇਆ ਗਿਆ।
ਸਰ, ਜਿਸ ਤਰ੍ਹਾਂ ਲੋਕਾਂ ਨੇ ਰੋਸ ਜ਼ਾਹਰ ਕੀਤਾ ਹੈਗਾ ਵੀ 55 ਮਿੰਟ ਦੇ ਵਿੱਚ ਗੱਡੀ ਪਹੁੰਚੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸਾਡੇ ਕੋਲੇ ਸਾਰਾ ਰੋਜ਼ਨਾਮਚਾ ਲੱਗਿਆ ਆ ਔਨ ਰਿਕਾਰਡ। ਅਸੀਂ ਸਾਡੀ ਜਿਹੜੀ ਕਾਲ ਹੈਗੀ ਉਹ ਨੋਟ ਕੀਤੀ ਜਾਵੇ, 7:37 ਮਿੰਟ ਤੇ ਸਾਨੂੰ ਸੂਚਨਾ ਮਿਲੀ ਹੈ, 38 ਤੇ ਸਾਡੀ ਗੱਡੀ ਦੀ ਰਵਾਨਗੀ ਹੈ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਕਰਮਚਾਰੀ ਸੀ ਫਾਇਰ ਦੇ, ਉਹਨਾਂ ਨੇ ਜਾ ਕੇ ਉੱਥੇ ਅੱਗ ਕੰਟਰੋਲ ਕਰਕੇ ਸਾਡੀ ਵੀਡੀਓ ਪਾਈ ਹੈ ਉਹਨਾਂ ਨੇ ਗਰੁੱਪ ਦੇ ਵਿੱਚ। ਸਾਡਾ ਸਿਸਟਮ ਚੱਲਦਾ ਹੈਗਾ ਔਨ ਰੋਡ, ਸਾਰੇ ਜਿੰਨੇ ਮੁਲਾਜ਼ਮ ਆ ਸਾਰਿਆਂ ਕੋਲੇ ਗਰੁੱਪ ਦੇ ਵਿੱਚ ਉਹ ਫੋਟੋ ਪਾਉਂਦੇ ਹੈਗੇ। ਇਹੀ ਸਾਡੀ ਫੋਟੋ ਚੰਡੀਗੜ੍ਹ ਸਾਡੇ ਹੈੱਡਕੁਆਟਰ ਜਾਂਦੀ ਹੈ, ਅਸੀਂ ਉੱਥੇ ਪਹੁੰਚਦੀ ਕਰਦੇ ਹੈਗੇ ਵੀ ਇੱਥੇ ਵੀ ਕਿਹੜੀ ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ। ਸਾਡਾ ਡੇਲੀ ਦਾ ਰਿਕਾਰਡ ਜਾਂਦਾ ਉਹਨਾਂ ਕੋਲੇ। 8:05 ਮਿੰਟ ਤੇ ਅੱਗ ਬੁਝਾਉਣ ਤੋਂ ਬਾਅਦ 8:05 ਤੇ ਸਾਡੀ ਉਹਦੀ ਮਤਲਬ ਮੂਵੀ ਬਣੀ ਹੋਈ ਆ, ਉਹ ਵੀਡੀਓ ਬਣੀ ਆ, ਮੁੰਡੇ ਨੇ ਬਣਾਈ ਹੈਗੀ, ਉਹ ਸਾਡੇ ਮਤਲਬ ਸਾਡੇ ਕੋਲ ਹੈਗੀ ਆ, ਉਹ ਰਿਕਾਰਡ ਦੇ ਵਿੱਚ ਸਾਡੇ ਕੋਲ ਹੈ।
ਸਰ, ਜਿਸ ਤਰ੍ਹਾਂ ਲੋਕਾਂ ਨੇ ਰੋਸ ਜ਼ਾਹਰ ਕੀਤਾ, ਉਹਦਾ ਪਿੱਛੇ ਕੀ ਕਾਰਨ ਹੋ ਸਕਦਾ ਤੁਹਾਡੇ ਮੁਤਾਬਿਕ?
ਇਹ ਤਾਂ ਜੀ ਮੁੱਦੇ ਉਹਨਾਂ ਦੇ ਆਪਦੇ ਪਰਾਲੀ ਦੇ ਮੁੱਦੇ ਆ ਜੀ। ਉਹ ਸਾਡੀ ਉਹਦੇ ਮੁੱਦਿਆਂ ਦੇ ਵਿੱਚ ਲੈ ਕੇ ਸਾਡੀ ਗੱਡੀ ਨੂੰ ਘੇਰ ਲਿਆ। ਜਿਹੜਾ ਸਾਡੇ ਮਤਲਬ ਮੁਲਾਜ਼ਮ ਸੀਗੇ ਫਾਇਰ ਦੇ, ਉਹਨਾਂ ਦੇ ਕੁੱਟਮਾਰ ਵੀ ਕੀਤੀ ਆ ਉਹਨਾਂ ਨੇ।
ਅੱਛਾ ਜੀ।
ਹਾਂਜੀ।
ਤੇ ਕੀ ਉਹਨਾਂ ਉੱਤੇ ਕੋਈ ਐਕਸ਼ਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਕੁੱਟਮਾਰ ਕੀਤੀ?
ਸਾਡੇ ਆਫੀਸਰ ਆਉਣਗੇ ਜੀ। ਅਸੀਂ ਤਾਂ ਇਹੀ ਮੰਗ ਕਰਦੇ ਆਂਗੇ ਵੀ ਅਸੀਂ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਸਾਨੂੰ ਮਤਲਬ ਸਰਕਾਰ ਨੇ ਰੱਖਿਆ ਹੋਇਆ ਹੈ। ਅਸੀਂ ਜਦੋਂ ਵੀ ਸਾਨੂੰ ਕਾਲ ਆਉਂਦੀ ਹੈ, ਅਸੀਂ ਆਪਣੀ ਜਾਨ ਤਲੀ ਤੇ ਧਰ ਕੇ ਅਗਲੇ ਦਾ ਸੋਚ ਕੇ ਚੱਲਦੇ ਹਾਂ ਵੀ ਅਗਲੇ ਦਾ ਜਾਨੀ ਜਾਂ ਮਾਲੀ ਦਾ ਨੁਕਸਾਨ ਨਾ ਹੋਵੇ। ਅਸੀਂ ਇਹ ਬਹੁਤ ਸਪੀਡ ਨਾਲ ਗੱਡੀ ਗਈ ਹੈ, 18 ਮਿੰਟਾਂ ਦੇ ਵਿੱਚ 18-20 ਕਿਲੋਮੀਟਰ ਕਵਰ ਕੀਤਾ ਹੈ, 27 ਮਿੰਟਾਂ ਦੇ ਵਿੱਚ ਸਾਰੀ ਕਾਰਵਾਈ ਕਰਤੀ, ਉਹਦੀ ਅੱਗ ਬੁਝਾਤੀ। ਫਿਰ ਵੀ ਲੋਕਾਂ ਨੇ 55 ਮਿੰਟ ਤੱਕ, ਸਾਡੇ ਕੋਲ ਔਨ ਰਿਕਾਰਡ ਸਾਰਾ ਕੁਝ ਪਿਆ ਗਾ।